ਤੇਰਾ ਨਾਮ ਹੰਤਾ ਜੀ ਮੈਂ ਇੱਕ ਕਮਨ ਕਲਾਰੀ ਇੰਦੇ ਜੀ ਗਾਲੋ ਇਹ ਗਾਲ ਕੋਈ ਨਾ ਇਹ ਮਨ ਲੁੱਟ ਮਾਰ ਕਰਦੇ ਕੋਚਾ ਬਿੰਗਾ ਮੰਗਦੇ ਸੀ ਮੈਂ ਚਾਬੀਆਂ ਦਿੱਤੀਆਂ ਇਹ ਮਨ ਪੁੱਟਣ ਲੱਗ ਰੇ ਇੱਕ ਚੇਲਾ ਦੇ ਇੱਕ ਮੁੰਡਾ ਸੀ ਮੇਰੇ ਕੋਲ ਰਿੰਦਾ ਉਹਦਾ ਨਾਮ ਮੁੰਨਾ ਜਤੇ ਇੱਕ ਦਿਨ ਆ ਰੋਜਵਾ ਜਿਹੜਾ ਬਾਬਾ ਦਾ ਰੋਜਵਾ ਮੁੰਡੇ ਦਾ ਨਾਮ ਮੁੰਨਾ ਵਾ ਬਹੁਤ ਮਾਰੇ ਮੈਂ ਲੱਤਾਂ ਮਾਰੀਆਂ ਸਾਥੀ ਦੇ ਵਿੱਚ ਆਵੇ ਕਿ ਮੇਰੇ ਆ ਵੀ ਜਖਮ ਹੋਏ ਜੀ ਆ ਜਖਮ ਆਇਆ ਮਨ ਗਲਤ ਲੱਗਾ ਮੇਰੇ ਵਾਲ ਪੁੱਟੇ ਗਏ ਬਹੁਤ ਮਾਰੇ ਇੱਕ ਚ ਲੱਤਾਂ ਮਾਰੀਆਂ ਵਾ ਮੈਂ ਹੋਸਾਈ ਮੇਰਾ ਸਮਾਨ ਵੀ ਲੈ ਕੇ ਕੱਢ ਕੇ ਮੇਰੇ ਕੋਲ ਦਾਕ ਤੋਂ ਲੈ ਸੋਨਾ ਸੀ 4 ਲੱਖ ਰੁਪਏ ਮੈਨੂੰ ਲੈ ਕੇ ਕੰਡ ਦੇ ਵਿੱਚੋਂ ਇਹਨੇ ਬਹੁਤ ਬਹੁਤ ਜ਼ੁਲਮ ਕੀਤਾ ਮੇਰੇ ਉੱਤੇ ਇਹ ਇਲਾਕੇ ਲੋਕੇ ਦਾ ਹੀ ਜੇ ਮੇਰ ਮਰ ਜੇਗੀ ਤੇ ਇਲਾਕਾ ਮਿਲ ਜੇਗਾ ਸਾਨੂੰ ਠੀਕ ਜੇ ਇਸੇ ਮਾਰ ਮੈਨੂੰ ਮਾਰਨ ਕੋ ਟੰਡੇ ਜਸੀ ਵੀਡੀਓ ਹੈਗੀ ਵੀਡੀਓ ਵੀ ਹੈਗੀ ਸਾਡੇ ਕੋਲ ਉਹ ਵੀ ਅਸਰਾਂ ਨਿਖਾਵਾਂਗੇ ਅਸੀਂ ਵੀਡੀਓ ਵੀ ਹੈਗੀ ਹਾਂ ਇਹ ਤਾਂ ਪਹਿਲਾਂ ਮੈਨੂੰ ਬੋਲੀਆਂ ਦਿੰਦੇ ਰੇ ਨਸੇ ਦੀਆਂ ਹਾਂਜੀ ਇਹ ਦੂਜਾ ਫੇਰ ਮੈਨੂੰ ਮਾਇਆਂ ਨੇ ਕਹਿ ਕੋ ਕੱਪੜੇ ਮੇਰੇ ਜੀਂਗਾ ਨੇ ਕਹਿ ਕੋ ਕਿ ਮਾਫੀ ਨਾ ਮਤ ਵਾਤਵਚਲ ਮਾਫ ਕਰ ਤੇ ਸਾਡੇ ਕਹਿਣ ਤੇ ਇੱਕ ਵਾਰ ਲਾ ਦੋ ਨੋ ਵਾਰ ਲਿਆ ਇਹ ਮੈਨੂੰ ਗੋਲੀਆਂ ਦਿੰਦੇ ਚਿੰਤ ਚਾਚਰ ਪੰਜ ਪੰਜ ਗੋਲੀਆਂ ਨਸਰੀਆਂ ਪਾ ਕੇ ਦਿੰਦੇ ਸੀ ਮੈਨੂੰ ਪਹਿਲਾਂ ਉਹਦੋਂ ਘਰ ਕੋਈ ਇੱਕ ਮੈਂ ਆਸਾਂ ਤੇ ਦੋਨੇ ਜਣੇ ਐ ਸੀ ਇੱਕ ਚ ਇਹ ਅੱਲਾ ਮੇਰੇ ਇੱਕ ਮੁੰਡਾ ਦੇ ਖੋਰ ਅੰਨਾ ਜੇ ਮੁੰਡਾ ਹੋ ਰਹਿਦਾ ਤੇ ਮਿਸਤਰੀ ਮੇਰੇ ਕੋਠੇ ਤੇ ਲੱਗੇ ਸੀ ਇੱਕ ਕੰਮ ਵਾਲਾ ਮੁੰਡਾ ਕੋਠੇ ਤੇ ਗਿਆ ਫਿਰ ਉਹਨੇ ਕਿਹਾ ਵੀ ਥੱਲੇ ਮਾਈ ਨੂੰ ਮਾਰਨੇ ਲੱਗੇ ਥੱਲੇ ਆ ਫਿਰ ਉਹਨਾ ਆ ਕੇ ਮੈਨੂੰ ਸੜਵਾਇਆ ਉਹਨਾਂ ਨੇ ਇਹ ਸੱਤ ਜਣਿਆਂ ਨੇ ਸੜਵਾਇਆ ਮੈਨੂੰ ਇਹ ਇਕੱਲੇ ਦੋਨੇ ਜਣੇ ਨਹੀਂ ਮੈਨੂੰ ਸੜਦੇ ਹੈਗੇ ਬਾਕੀ ਵੀਡੀਓ ਚ ਪ੍ਰੂਫ ਪਿਆ ਵਾ ਹੋਰ ਬਾਕੀ ਇਹ ਮੇਰੇ ਘਰ ਸੁ ਮੇਰੇ ਜਿਆਦਾ ਦਾ ਸਭ ਤੋਂ ਬੀਹ ਦੇਖ ਲੈ ਨਾ ਕਰ ਕੀ ਕਿਦੇ ਐ ਕਮਿਲੇਟ ਵੀ ਕਰਾਈ ਆ ਤੇ ਸਾਰਾ ਹੀ ਹੋਇਆ ਆਪਣੇ ਮੈਡੀਕਲ ਹੋਇਆ ਸਾਰਾ ਕੋਈ ਇਨਸਾਨ ਮੰਗਦੇ ਆ ਜਿਹੜਾ ਮੇਰੇ ਨਾਲ ਇੰਨਾ ਜ਼ੁਲਮ ਕੀਤਾ ਵੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੈਂ ਜਦੋਂ ਮੈਨੂੰ ਮਾਰਿਆ ਕੁੱਟਿਆ ਫਿਰ ਇਹਨਾਂ ਕਮਰੇ ਬੰਦ ਕਰਕੇ ਫਿਰ ਸਾਮਾਨ ਕੱਢਿਆ ਵੀ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹਾਂਜੀ ਪਤਾ ਨਹੀਂ ਕਿ ਕਿੱਥੇ ਗਏ ਕਿੰਨੇ ਮਿੰਟ ਮੇਰਾ ਤਾਂ ਕਤਲ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹਾਂਜੀ ਬਹੁਤ ਜ਼ਿਆਦਾ ਮਾਰ ਮੈਨੂੰ ਮਾਰ ਮਾਰ ਮੁਰਤੇ ਤੇ ਸੁੱਟ ਕੇ ਸੀ ਮੈਨੂੰ ਇਹ ਤਾਂ ਮੈਨੂੰ ਬਾਹਰ ਠੇਕੇ ਵਾਲਾ ਸੋਇਓ ਆਇਆ ਉਹਨੇ ਫਿਰ ਮੈਨੂੰ ਚੁੱਕਿਆ ਉਹਨੇ ਮੈਨੂੰ ਹਸਪਤਾਲ ਲਿਆਂਦਾ ਹਾਂਜੀ ਬਾਕੀ ਗਵਾ ਵੀ ਹੈਗੇ ਦਸਾਰੇ ਹੈਗੇ ਮੇਰੇ ਕੋਲ ਗਵਾ ਵੀ ਬੈਠੇ ਦਸਾਰੇ ਜਣੇ ਹਾਂਜੀ ਬਸ ਮੇਰੀ ਇਹ ਦਰਖਾਸਤ ਆ ਮੈਨੂੰ ਇਨਸਾਫ ਚਾਹੀਦਾ ਸਰਕਾਰ ਤੋਂ ਮੈਂ ਮੰਗਲੀ ਬਾਬਾ ਸਾਨਫ ਲੱਬੋ ਬਾਬਾ ਮਲਾਵੇ ਦੀ ਕੋਠੀ ਬਟਾਲਾ ਹਾਂਜੀ ਇਹ ਮੇਰੇ ਗੁਰਪਾਈ ਨੇ ਮੇਰੇ ਗੁਰੂ ਦੇ ਚੇਲੇ ਨੇ ਹਾਂਜੀ ਸਾਨੂੰ ਕੱਲ ਪਤਾ ਲੱਗਾ ਕੋਈ 10 11 ਵਜੇ ਦੇ ਨਾਲ ਇਹਨਾਂ ਦੇ ਚੇਲਿਆਂ ਨੇ ਇੱਕ ਡਰਾਈਵਰ ਮੁੰਡਾ ਜਿਹੜਾ ਨਾਮ ਢੋਲਕ ਮਾਸਟਰ ਆ ਉਹਨਾਂ ਨੇ ਬਹੁਤ ਮਾਰ ਕਟਾਈ ਕੀਤੀ ਇਹਨਾਂ ਨੂੰ हां जी ਤੇ ਪਿੰਡ ਦੇ ਆ ਲੋਕਾਂ ਨੇ ਆਣ ਕੇ ਇਹਨਾਂ ਨੂੰ ਦਾਖਲ ਕਰਵਾਇਆ ਵਾ ਇਹਨਾਂ ਦੀ ਬਹੁਤ ਮਾੜੀ ਹਾਲਤ ਸੀ ਗੀ ਮਮਤਾ ਬਾਬੇ ਦੀ ਇਹਨਾਂ ਨੂੰ ਉਹਨਾਂ ਦਾ ਜਾਨ ਦਾ ਖਤਰਾ ਵਾ ਜੀ ਕਿਸ ਟਾਈਮ ਵੀ ਇਹਨੂੰ ਮਾਰ ਸਕਦੇ ਆ ਇਹਦੀ ਪ੍ਰਾਪਰਟੀ ਵੇਖ ਕੇ ਦੀ ਜ਼ਿਆਦਾਦ ਦੇਖ ਕੇ ਤੇ ਇਲਾਕਾ ਦੇਖ ਕੇ ਉਹ ਨਹੀਂ ਜੀਣ ਦਿੰਦੇ ਜੀ ਹਾਂਜੀ ਵੀਡੀਓ ਸੇ ਕੱਢੀਆਂ ਬਹੁਤ ਮਾਰਿਆ ਨੇ ਵੀਡੀਓ ਪਈਆਂ ਸਾਡੇ ਕੋਲ ਸਿ ਦਿਖਾਵਾਂਗੇ ਪੁਰਸ ਪ੍ਰਸ਼ਾਸਨ ਨੂੰ ਅਸੀਂ ਪੇਸ਼ ਕਰਾਂਗੇ ਵੀਡੀਓ ਸੀਸੀਟੀਵੀ ਦੇ ਕੈਮਰੇ ਦੀਆਂ ਉਹਨਾਂ ਨੂੰ ਪੇਸ਼ ਕਰਾਂਗੇ ਜੀ ਤੇ ਬਾਕੀ ਇਨਸਾਫ ਦਿਵਾਇਆ ਜਾਵੇ ਜੀ ਇਹਨੂੰ ਉਨ੍ਹਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਸਾਰੇ ਹੀ ਪੈਨਪ੍ਰਾਵਾਂ ਨੂੰ ਜੈਮ ਸੀ ਦੀ ਮੇਰਾ ਨਾਮ ਦੀਪਕ ਲੋਪਾ ਹੈ ਮੈਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਤੋਂ ਪੰਜਾਬ ਦਾ ਸੈਕਟਰੀ ਹਾਂ ਅੱਜ ਸਾਨੂੰ ਬੜਾ ਹੀ ਸੁਣ ਕੇ ਦੁੱਖ ਲੱਗਾ ਕਿ ਜਿਹੜੇ ਸਾਡੇ ਸਮਾਜ ਵਿੱਚ ਵਿਚਰਦੇ ਨੇ ਬਾਬੇ ਜੋ ਸਾਡੇ ਪਿੰਡਾਂ ਦੇ ਵਿੱਚ ਵਧਾਈਆਂ ਲੈ ਕੇ ਆਪਣਾ ਗੁਜ਼ਾਰਾ ਕਰਦੇ ਸੀ ਉਹਨਾਂ ਦਾ ਇੱਕ ਸ਼ਖਸ਼ ਇਹਨਾਂ ਦੇ ਵਿੱਚੋਂ ਹੀ ਕੰਮ ਕਰਦੇ ਸੀ ਦੋ ਸ਼ਖਸ਼ ਇਹਨਾਂ ਦੀ ਮਾਰਕਟਾਈ ਕਰਕੇ ਉਹਨਾਂ ਕੋ ਪੈਸਾ ਖੋ ਕੇ ਲੈ ਗਿਆ ਜਿੰਨਾ ਵੀ ਸੋਨਾ ਹੀ ਖੋ ਕੇ ਲੈ ਗਿਆ ਅੱਜ ਤੁਸੀਂ ਵੇਖ ਰਹੇ ਹੋ ਉਹਨਾਂ ਦੇ ਹਾਲਾਤ ਜਿਸ ਤਰ੍ਹਾਂ ਉਹ ਮੰਜੇ ਦੇ ਉੱਤੇ ਪਏ ਨੇ ਚਲੋ ਕਾਨੂੰਨੀ ਕਾਰਵਾਈ ਅਸੀਂ ਉਹਨਾਂ ਤੇ ਕਰਾਵਾਂਗੇ ਗਲੋਬਲ ਕ੍ਰਿਚਨ ਐਕਸ਼ਨਿੰਗ ਕਮੇਟੀ ਵੱਲੋਂ ਜੋ ਵੀ ਹੱਟੇ ਵੱਲ ਹੋਏਗੇ ਅਸੀਂ ਪੂਰੀ ਆਪਣਾ ਬਾਬਿਆਂ ਦੇ ਨਾਲ ਆ ਦੇਖੋ ਜੀ ਸਮਾਜ ਦੇ ਵਿੱਚ ਇੱਕ ਜਿਹੜੀ ਨਾ ਸਿਸਟਮ ਹੀ ਹੈਗਾ ਚੱਲ ਗਿਆ ਕੋ ਚੇਲੇ ਗੁਰੂ ਵਾਲਾ ਕੰਮ ਹੀ ਨਹੀਂ ਰਹਿ ਗਿਆ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਚੇਲੇ ਜਿਹੜੇ ਪੈ ਜਾਂਦੇ ਆ ਨਾ ਇਹ ਬਾਬਿਆਂ ਨੂੰ ਇੱਕ ਸਲਾਹ ਦੇਣਾ ਚਾਹੁੰਦਾ ਕਿ ਇਹਨਾਂ ਦਾ ਇੱਕ ਐਫੀਡੇਵਟ ਬਣਾਓ ਐਪਲੀਕੇਸ਼ਨ ਬਣਾ ਕੇ ਉਹਨਾਂ ਦੇ ਪੂਰਾ ਪ੍ਰੋਪਰ ਉਹਨਾਂ ਦੇ ਆਧਾਰ ਕਾਰਡ ਲੈ ਕੇ ਉਹਨਾਂ ਦੇ ਪੁਸ਼ੋਕਰ ਦਾ ਸਾਈਨ ਕਰਵਾਏ ਜਾਣ ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਪਿਆਰ ਗਿਆ ਮੈਂ ਦੱਸਣਾ ਚਾਹੁੰਦਾ ਹਾਂ ਇਹ ਬਾਬਿਆਂ ਲਈ ਬਾਬਿਆਂ ਨੂੰ ਕਿ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਤੁਹਾਡੇ ਨਾਲ ਆ ਕੋਈ ਵੀ ਕਾਨੂੰਨੀ ਕਾਰਵਾਈ ਤੁਹਾਨੂੰ ਕਰਨ ਦੀ ਲੋੜ ਨਹੀਂ ਗਲੋਬਲ ਐਕਸ਼ਨ ਕਮੇਟੀ ਆਪ ਕਰਾਏਗੀ ਮੇਰਾ ਨਾਮ ਸਰਜੀਤ ਜੀ ਕੁਮਨਗਲਾਹ ਪਿੰਡ ਦੀ ਗੱਲ ਹੀ ਰਾਜਨੀਤੀ ਦਾ ਕੰਮ ਕਰਦੇ ਜੇ ਬਾਬਾ ਜੀ ਘਰ ਕੰਮ ਕਰਦੇ ਕੋਠੇ ਦੇ ਉੱਪਰ ਦਬਸਤੋਰੀ ਇੱਕ ਕਮਰਾ ਬਣਾਉਂਦੇ ਤੇ ਇਹਨਾਂ ਦੇ ਵਿੱਚ ਕੋਈ ਅਣਬਣ ਇਦਾਂ ਦੀ ਨਹੀਂ ਪਤਾ ਨਹੀਂ ਲੱਗਾ ਸਾਨੂੰ ਤੇ ਇਹ ਬੇਟਾ ਕੰਮ ਕਰਦਾ ਜਿਹਨਾਂ ਦੇ ਘਰ ਤੇ ਇਹਨਾਂ ਨੂੰ ਆਵਾਜ਼ ਦਿੱਤੀ ਕਿ ਫਾਤੂਫਾਈ ਦੇ ਵਿੱਚ ਕੰਮ ਹੋ ਗਿਆ ਦਾ ਤੇ ਆ ਕੇ ਥੱਲੇ ਛਡਾ ਦਿੱਤੇ ਤੇ ਜਦੋਂ ਆਏ ਆਏ ਆ ਥੱਲੇ ਪਹੁੰਚੇ ਤਾਂ ਬਾਬਾ ਜੀ ਨੂੰ ਘੁੱਟ ਰਹੇ ਸੀ ਲੱਤਾਂ ਮਾਰ ਰਹੇ ਇਹਨਾਂ ਦੇ ਦੋ ਜਣੇ ਅੱਜ ਇਹਨਾਂ ਨੂੰ ਛਡਾਇਆ ਫਿਰਹੀ ਛਡਾ ਕੇ ਇਹਨਾਂ ਨੂੰ ਸਗਾਈ ਅੰਦਰ ਖੜਿਆ ਕਾਫੀ ਜ਼ਿਆਦਾ ਮਤਲਬ ਮਾਰੀ ਹਾਲਤ ਵੀ ਬੇਹੋਸ਼ ਹੋ ਕੇ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ ਪਤਾ ਨਹੀਂ ਜੇ ਲੱਗਾ ਉਹ ਸਵੇਰੇ ਭੱਜ ਗਏ ਬਾਅਦ ਵਿੱਚ ਫਿਰ ਅਹੀ ਮਤਲਬ ਲੱਗੇ ਜਿੰਨੇ ਵੀ ਜਾਣੇ ਸਾਰਿਆਂ ਨੂੰ ਦੱਸਿਆ ਲੱਗ ਬਾਦ ਮਾਰੀ ਯਾ ਮਤਲਬ ਗੱਲਬਾਤ ਹੋ ਗਈ ਆ ਤੇ ਤੇ ਯਾ ਉਹ ਅਹੀ ਤੇ ਕੰਮ ਕਰਨ ਦੇ ਸਾਨੂੰ ਤੇ ਪਤਾ ਨਹੀਂ ਵੀ ਕੀ ਬਣਿਆ ਫਿਰ ਬਾਅਦ ਵਿੱਚ ਉਹ ਲੱਗੇ ਆਪਣੇ ਠੇਕੇ ਵਾਲੇ ਭਾਜੀ ਆ ਉਹ ਉਹ ਵੀ ਆਏ ਘਰ ਉਹਨਾਂ ਉਹਨਾਂ ਨੂੰ ਮਾਈ ਥੋੜਾ ਜਿਹਾ ਹੌਦ ਦੇ ਵਿੱਚ ਆਏ ਉਹਨਾਂ ਨੂੰ ਨਾ ਮਿਲਣ ਗਏ ਉਹਨਾਂ ਨੂੰ ਦੱਸਿਆ ਉਹਨਾਂ ਨੇ ਕਿ ਮੈਨੂੰ ਮਾਰਿਆ ਉਹ ਜਦੋਂ ਫੇਰ ਵਾਪਸੀ ਘਰ ਦੇ ਵਿੱਚ ਆਏ ਤੇ ਫੇਰ ਬਿਉਸ਼ ਹੋ ਗਏ ਫਿਰ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ ਮੂੰਹ ਵਿੰਗਾ ਹੋ ਗਿਆ ਤੇ ਰੋਹੋ ਭਾਜੀ ਜਦ ਹੀ ਸਟਾਰਟ ਕਰਕੇ ਉਹ ਇਹ ਲੈ ਕੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਆਏ ਨੇ ਸਾਨੂੰ ਮੰਗਲੀ ਮੰਤ ਪਟਾਲੇ ਨੇ ਦਰਖਾਸਤ ਦਿੱਤੀ ਆ ਉਹਦੇ ਚੇਲੇ ਮਮਤਾ ਮੰਤ ਨੂੰ ਉਹਨਾਂ ਦੇ ਗਾੜੀ ਉਹ ਇੱਕੋ ਜਗ੍ਹਾ ਹੀ ਰਹਿੰਦੇ ਆ ਤੇ ਉੱਥੇ ਕਮਰੇ ਜੀ ਇਹਨਾਂ ਦਾ ਕੋਈ ਝਗੜਾ ਆ ਮਾਰ ਕਟਾਈ ਕੀਤੀ ਆ ਤੇ ਕਾਰ ਵੀ ਕੀਤੀ ਜਾਦੇ ਇਹਦੀ ਆਪਾਂ ਕਾਰਵਾਈ ਕਰ ਰਹੇ ਆ ਵੀ ਐਡੀ ਸਿਟੀ ਮਿਸਾਲ ਨੂੰ ਨਾ ਕੋਈ ਪੇਸ਼ ਕੀਤੀ ਜਿਨਾ ਐ ਐਸ ਕੁਲਵਿੰਦਰ ਸਿੰਘ ਨੂੰ ਮਾਰ ਕੀਤੀ ਦਰਖਾਸਤ ਉਹ ਜਾ ਕੇ ਦੇਖ ਲੈ ਮੌਕੇ ਤੇ